ਸਰ, ਅ, ਜਦੋਂ ਕਾਰਗਿਲ ਦੇ ਵਿੱਚ ਅ, ਜਿਹੜੀ ਪਾਕਿਸਤਾਨ ਵੱਲੋਂ ਘੁਸਪੈਠ ਹੋਈ ਸੀ, ਉਦੋਂ ਤੁਹਾਡੀ ਯੂਨਿਟ ਪਹਿਲਾਂ ਕਿੱਥੇ ਸੀ? ਕਦੋਂ ਤੁਸੀਂ ਅ, ਜਿਹੜਾ ਉਸ ਪਹਾੜੀ ਇਲਾਕੇ ਦੇ ਵਿੱਚ ਪਹੁੰਚੇ ਸੀ?
ਅਸੀਂ ਪਠਾਨਕੋਟ ਸੀ।
ਹੂੰ।
ਪਠਾਨਕੋਟ ਤੋਂ ਪੰਜ ਮਈ ਉੱਨੀ ਸੌ ਨੜਿਨਵੇਂ ਨੂੰ ਸ਼੍ਰੀਨਗਰ ਵਾਸਤੇ ਰਵਾਨਾ ਹੋਏ। ਉਦੋਂ ਸਾਨੂੰ ਕੋਈ ਪਤਾ ਨਹੀਂ ਸੀ ਵੀ ਮੰਨ ਲਓ ਘੁਸਪੈਠ ਦਾ ਕੋਈ ਪਤਾ ਨਹੀਂ ਸੀ।
ਹੂੰ।
ਅਸੀਂ ਤਾਂ ਬਾਲਾਪੁਰ ਜੋ ਸਾਨੂੰ ਲੋਕੇਸ਼ਨ ਮਿਲੀ ਸੀ, ਉੱਥੇ ਪਹੁੰਚੇ ਸੀ।
ਹੂੰ।
ਇਹ ਦਰਬਾਰ ਦੇ ਦੌਰਾਨ ਸਾਨੂੰ ਜਨਰਲ ਐਸ ਕੇ ਸ਼ੁਕਲਾ ਸਾਹਿਬ, ਉਹਨਾਂ ਨੇ ਦਰਬਾਰ ਦੇ ਦੌਰਾਨ ਸਾਨੂੰ ਦੱਸਿਆ ਵੀ ਆਪਣੇ ਕਾਰਗਲ ਦਰਾਸ ਸੈਕਟਰ 'ਚ, ਬਟਾਲਕ ਸੈਕਟਰ ਦੇ ਵਿੱਚ ਜੋ ਪਾਕਿਸਤਾਨ ਵੱਲੋਂ ਘੁਸਪੈਠ ਕੀਤੀ ਗਈ ਹੈ, ਉਹਨਾਂ ਨੂੰ ਖਦੇੜਨ ਦੇ ਬਾਰੇ ਮੈਂ ਸਿੱਖ ਇਤਿਹਾਸ ਪੜ੍ਹਿਆ, ਕੁਰਬਾਨੀਆਂ ਦੇਖੀਆਂ ਸਿੱਖਾਂ ਦੀਆਂ, ਵੀ ਮੈਂ ਤੁਹਾਡੀ ਯੂਨਿਟ ਨੂੰ ਮੰਨ ਲਓ ਚੁਣਿਆ, ਤੁਹਾਡੀ ਯੂਨਿਟ ਜਾਏਗੀ ਉੱਪਰ।
ਹੂੰ।
ਅਤੇ ਅਸੀਂ ਫਿਰ ਆਪਣਾ ਤਾਮਜਾਮ ਲੈ ਕੇ ਮੰਨ ਲਓ ਕਰਕੇ ਉਹ ਤੇਰ੍ਹਾਂ ਮਈ ਉੱਨੀ ਸੌ ਨੜਿਨਵੇਂ ਨੂੰ ਸਵੇਰੇ ਪੰਜ ਵਜੇ ਮੂਵ ਕਰਤਾ
ਦਰਾਸ ਸੈਕਟਰ।
ਦਰਾਸ ਸੈਕਟਰ। ਅਸੀਂ ਸ਼ਾਮ ਨੂੰ ਚਾਰ ਵਜੇ ਪਹੁੰਚੇ। ਚਾਰ ਵਜੇ ਦਰਾਸ ਸੈਕਟਰ ਪਹੁੰਚੇ ਨਹੀਂ, ਮੰਨ ਲਓ ਪੰਦਰਾਂ ਕਿਲੋਮੀਟਰ ਪਹਿਲਾਂ ਇੱਕ ਪੈਂਦਰਾਸ ਏਰੀਆ ਪੈਂਦਾ ਗੁਮਰੀ ਤੋਂ ਅੱਗੇ, ਤੋਂ ਉੱਥੇ ਸਾਨੂੰ ਰੋਕਿਆ ਗਿਆ, ਕਿਉਂ ਭਾਰੀ ਤਾਦਾਦ ਨਾਲ ਫਾਇਰ ਚੱਲ ਰਿਹਾ ਸੀ। ਦਰਾਸ ਸੈਕਟਰ ਤੋਂ ਲੈ ਕੇ ਬਟਾਲਕ ਤੱਕ ਉਹਨਾਂ ਦਾ ਕਬਜ਼ਾ ਸੀ ਉੱਪਰ, ਪੂਰਾ ਘੁਸਪੈਠ ਸੀ। ਦਰਾਸ ਤੋਂ ਲੈ ਕੇ ਬਟਾਲਕ ਤੱਕ ਫਾਇਰਿੰਗ ਲਗਾਤਾਰ ਫਾਇਰਿੰਗ ਚੱਲ ਰਹੀ ਸੀ। ਉਹਨਾਂ ਦਾ ਮਕਸਦ ਸੀ ਵੀ ਅਗਰ ਇੰਡੀਅਨ ਆਰਮੀ ਦੀ ਮੰਨ ਲਓ ਕਾਨਵਾਈ ਰੋਕੀ ਜਾਏ, ਇਹ ਕਟਅਪ ਕੀਤੀ ਜਾਵੇ, ਬੈਕਅਪ ਤੋੜਿਆ ਜਾਵੇ, ਫਿਰ ਉਹ ਆਪਾਂ ਕਾਮਯਾਬ ਹੋ ਜਾਵੇ।
ਬੈਕਅਪ ਬੈਕਅਪ ਤੋੜਿਆ ਜਾਵੇ,
ਲੇਕਿਨ ਕਾਮਯਾਬ ਨਹੀਂ ਹੋਣ ਦਿੱਤੇ ਉਹ।
ਤੁਹਾਡਾ ਕੀ ਕੰਮ ਸੀ?
ਮੈਂ ਐਮ ਟੀ ਦਾ ਡਰਾਈਵਰ ਸੀ, ਮੈਂ ਲੈਂਸ ਨਾਇਕ ਮੇਰਾ ਪ੍ਰਮੋਸ਼ਨ ਸੀ ਉਦੋਂ।
ਹੂੰ।
ਉਹ ਸਾਡਾ ਕੰਮ ਸੀ ਮੰਨ ਲਓ ਟਰੁੱਪਸ ਨੂੰ ਅੱਗੇ ਲੈ ਕੇ ਜਾਣਾ, ਐਟਮ ਔਰ ਸਮਾਨ ਅੱਗੇ ਪਿੱਛੇ ਲੈ ਕੇ ਜਾਣਾ। ਅਤੇ ਉਹ ਵੀ ਮੰਨ ਲਓ ਦਿਨ ਨੂੰ ਕੋਈ ਕਾਰਵਾਈ ਨਹੀਂ ਸੀ ਹੁੰਦੀ, ਰਾਤ ਨੂੰ ਗੱਡੀਆਂ ਚਲਾਈਆਂ ਨੇ, ਦਿਨ ਨੂੰ ਫਾਇਰ ਜ਼ਿਆਦਾ ਭਾਰੀ ਤਾਦਾਦ ਹੁੰਦਾ। ਅਤੇ ਦਰਾਸ ਤੋਂ ਪਿਛਲੇ ਮੰਨ ਲਓ ਤਕਰੀਬਨ ਦੋ ਢਾਈ ਕਿਲੋਮੀਟਰ ਪਿੱਛੇ, ਤਿੰਨ ਕਿਲੋਮੀਟਰ ਤਕਰੀਬਨ ਹੋਊ, ਇੱਕ ਬ੍ਰਿਜ ਪੈਂਦਾ ਸੀ। ਉਹ ਬ੍ਰਿਜ ਨੂੰ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ। ਅਗਰ ਉਹ ਬ੍ਰਿਜ ਟੁੱਟ ਜਾਂਦਾ ਮੰਨ ਲਓ, ਫਿਰ ਆਪਣਾ ਸਾਰਾ ਬੈਕਅਪ ਖਤਮ ਸੀ।
ਤੁਹਾਡੇ 'ਤੇ ਵੀ ਅ, ਜਦੋਂ ਅਟੈਕ ਹੋਇਆ, ਤੁ- ਤੁਹਾਨੂੰ ਤੁਸੀਂ ਵੀ ਜ਼ਖਮੀ ਹੋਏ?
ਹਾਂਜੀ, ਜਦੋਂ ਅਸੀਂ ਪੰਦਰਾਸ ਤੋਂ ਬਾਅਦ 'ਚ ਜਦੋਂ ਨਪ ਉੱਪਰ ਕੰਪਨੀਆਂ ਚਲੀਆਂ ਗਈਆਂ, ਉਦੋਂ ਬਾਅਦ 'ਚ ਅਸੀਂ ਦੇਖਿਆ ਵੀ ਪਿੱਛੇ ਬਹੁ ਗੱਡੀਆਂ ਨੀਚੇ ਲੈ ਜਾਓ। ਅਸੀਂ ਮਾਸਕੋ ਘਾਟੀ 'ਚ ਆਏ, ਸੇਫ ਜਗ੍ਹਾ ਦੇਖੀ ਵੀ ਅੱਜ ਆਪਾਂ ਰਾਤ ਨੂੰ ਇੱਥੇ ਆਪਣਾ ਕੈਂਪ ਲੈ ਕੇ ਆਉਣਾ। ਉਹ ਕੈਂਪ ਤੋਂ ਪਹਿਲਾਂ ਹੀ ਤਕਰੀਬਨ ਸ਼ਾਮ ਨੂੰ ਸਾਢੇ ਪੰਜ ਛੇ ਵਜੇ ਮੰਨ ਲਓ ਇੱਕ ਸਪ ਆਰ ਟੀ ਸ਼ੈਲਿੰਗ ਹੋਈ, ਉਹਦਾ ਸਪਲੈਂਟਰ ਸਾਡੇ ਤਿੰਨ ਬੰਦਿਆਂ ਦੇ ਲੱਗਿਆ, ਇੱਕ ਮੇਰੇ ਘੁਟਨੇ ਤੋਂ ਉੱਪਰ ਪੱਟ ਦੇ ਵਿੱਚ ਔਰ ਇੱਕ ਬੰਦੇ ਦੇ ਛਾਤੀ 'ਚ ਔਰ ਤੀਸਰੇ ਬੰਦੇ ਦਾ ਪੈਰ ਕੱਟ ਗਿਆ ਪੂਰਾ। ਅਤੇ ਸਾਨੂੰ ਦਰਾਸ ਐਮ ਏ ਰੂਮ 'ਚ ਲੈ ਗਏ, ਉੱਥੇ ਗਲੂਕੋਸ ਲਾ ਕੇ ਸਾਨੂੰ ਗੱਡੀ ਰਾਹੀਂ ਰਾਤ ਨੂੰ ਫਿਰ ਕਾਰਗਲ ਲੈ ਕੇ ਗਏ। ਕਾਰਗਲ ਸਾਡਾ ਆਪਰੇਸ਼ਨ ਹੋਇਆ। ਆਪਰੇਸ਼ਨ ਤੋਂ ਬਾਅਦ ਦੂਸਰੇ ਦਿਨ ਸਾਨੂੰ ਸ਼ਿਫਟ ਕੀਤਾ ਗਿਆ ਲੇਹ। ਲੇਹ ਤੋਂ ਤਕਰੀਬਨ ਤਿੰਨ ਚਾਰ ਚਾਰ ਦਿਨ ਬਾਅਦ ਅਸੀਂ ਵਾਪਸ ਆਪਣੀ ਯੂਨਿਟ 'ਚ ਆ ਗਏ। ਅਠਾਰਾਂ ਤਰੀਕ ਨੂੰ ਅਸੀਂ ਅਸੀਂ ਦੁਬਾਰੇ ਵਾਪਸ ਯੂਨਿਟ 'ਚ ਆ ਗਏ।
ਅਠਾਰਾਂ ਮਈ ਨੂੰ।
ਹਾਂ, ਅਠਾਰਾਂ ਮਈ।
ਅੱਛਾ, ਉਸ ਤੋਂ ਬਾਅਦ ਫਿਰ ਜਦੋਂ ਟਾਈਗਰ ਤੁਸੀਂ ਲਾਸਟ ਟਾਈਮ ਫਤਿਹ ਕਰਿਆ ਟਾਈਗਰ ਹਿੱਲ, ਉਦੋਂ ਕਿਸ ਤਰ੍ਹਾਂ ਦੀ ਪਲਾਨਿੰਗ ਜਿਹੜੀ ਉਹ ਬਣੀ ਜਦੋਂ ਉੱਪਰ ਲਾਸਟ ਟਾਈਮ ਤੁਸੀਂ ਉੱਪਰ ਗਏ ਤਿਰੰਗਾ?
ਪਲਾਨਿੰਗ ਸੀ, ਫਾਇਰ ਉਹਨਾਂ ਦਾ ਇੰਨਾ ਜ਼ਿਆਦਾ ਸੀ ਵੀ ਕੋਈ ਵਾਹ ਨਹੀਂ ਸੀ ਚੱਲ ਰਹੀ। ਫਿਰ ਇੱਕ ਕਮਾਂਡੋ ਪਲਟੂਨ ਤਿਆਰ ਕੀਤੀ ਗਈ, ਜਿਹ 'ਚ ਦੋ ਅਫਸਰ, ਚਾਰ ਜੇ ਸੀ ਓ, ਅਠਵੰਜਾ ਓ ਆਰ ਦੀ ਇੱਕ ਟੀਮ ਬਣਾਈ ਗਈ, ਜਿਨ੍ਹਾਂ ਨੂੰ ਦੋ ਦਿਨ ਦੀ ਟ੍ਰੇਨਿੰਗ ਦਿੱਤੀ ਗਈ। ਟ੍ਰੇਨਿੰਗ ਤੋਂ ਬਾਅਦ ਉਹ ਟਾਈਗਰ ਹਿੱਲ ਵਾਸਤੇ ਰਵਾਨਾ ਕਰ। ਟਾਈਗਰ ਹਿੱਲ ਤਕਰੀਬਨ ਸਾਰੀ ਰਾਤ ਚੱਲਦੇ ਰਹੇ। ਸਵੇਰੇ ਚਾਰ ਵਜੇ ਜਦ ਪਹੁੰਚੇ, ਉਧਰ ਫਾਇਰ ਸ਼ੁਰੂ ਹੋ ਗਿਆ। ਜਦ ਪਾਕਿਸਤਾਨ ਵਾਲਿਆਂ ਨੇ ਦੇਖਾ ਵੀ ਇਹ ਦਾੜ੍ਹੀਆਂ ਵਾਲੇ ਸਰਦਾਰ ਕਹਾਂ ਸੇ ਆ ਗਏ, ਪਗੜੀ ਵਾਲੇ ਸਰਦਾਰ ਕਹਾਂ ਸੇ ਆਏ हैं ਇੱਥੇ, ठीक है, उन्होंने फायर शुरू कर दी। तो हमने भी फायर किया, उनके काफ़ी आदमी मारे हमने।
ਕਿੰਨੀ ਟੀਮ ਸੀ ਤੁਹਾਡੀ?
दो अफसर, चार जे सी ओ, ਅਠਵੰਜਾ ਓ ਆਰ ਜਵਾਨ
ਅੱਛਾ, ਇਕੱਲੇ ਹੀ ਭਿੜਨ ਲਈ ਉੱਪਰ ਚੜ੍ਹ ਕੇ ਟਾਈਗਰ ਹਿੱਲ।
ਉੱਪਰ ਚੜ੍ਹ ਗਏ ਤੇ ਉਹਨਾਂ ਦੇ ਬੰਦੇ ਤਕਰੀਬਨ ਕਾਫੀ ਬੰਦੇ ਮਾਰ ਚੁੱਕੇ ਸੀ।
ਹੂੰ।
ਉਸਕੇ ਬਾਅਦ ਥੋੜ੍ਹੇ ਚਿਰ ਬਾਅਦ ਫਿਰ ਦੁਬਾਰਾ ਕਾਊਂਟਰ ਅਟੈਕ ਆਇਆ।
ਉੱਧਰੋਂ?
ਹਾਂ, ਉਹਨਾਂ ਨੂੰ ਵੀ ਫਿਰ ਆਪਣੀ ਆਰਮੀ ਨੇ ਮੰਨ ਲਓ ਨਸ਼ਟ ਕੀਤਾ ਪੂਰਾ। ਉਹਨਾਂ ਦਾ ਇੱਕ ਮੇਜਰ ਸਾਹਿਬ ਸ਼ੇਰ ਖਾਂ ਔਰ ਇੱਕ ਕੈਪਟਨ, ਦੋ ਸ਼ਹੀਦ ਕਰਤੇ ਉੱਥੇ, ਮਾਰਤੇ ਉਹਨਾਂ ਨੇ।
ਹੂੰ। ਉਹਨਾਂ ਦੀ ਤਿਆਰੀ ਕਿੰਨੀ ਕੁ ਸੀ ਉਹਨਾਂ ਦੀ ਉੱਥੇ?
ਉਹਨਾਂ ਦੀ ਬਹੁਤ ਜ਼ਿਆਦਾ ਤਿਆਰੀ ਸੀ। ਮੰਨ ਲਓ ਵੀ ਛੇ ਮਿੰਟ ਪੂਰੇ ਮੋਰਚੇ ਸੀ, ਕਮਿਊਨੀਕੇਸ਼ਨ ਪੂਰਾ ਲਾਈਨ ਅਪ ਸੀ। ਮੰਨ ਲਓ ਨੀਚੇ ਸੇ ਐਡੀਆਂ ਤਾਰਾਂ ਜਿਹੜੀਆਂ ਬਰਫ਼ ਦੇ ਵਿੱਚ ਕੱਟ ਆਫ ਨਾ ਹੋਵੇ, ਇੱਦਾਂ ਦਾ ਪ੍ਰੋਗਰਾਮ ਕੀਤਾ। ਲਾਈਟ ਵੀ ਉਹਨਾਂ ਦੀ ਤਕਰੀਬਨ ਹਰ ਪੋਰਟ ਦੇ ਵਿੱਚ ਪਹੁੰਚਾਈ ਗਈ। ਮੋਟੀਆਂ ਮੋਟੀਆਂ ਕੇਬਲਾਂ ਨੀਚੇ ਸੇ ਜਨਰੇਟਰ ਤੋਂ ਲੈ ਕੇ ਉੱਪਰ ਤੱਕ ਸਭ ਕੁਛ ਹੀ ਕੀਤਾ ਹੋਇਆ ਉਹਨਾਂ ਨੇ। ਉਹਨਾਂ ਦਾ ਮਕਸਦ ਵੀ ਇਹ ਤੋਂ ਬਾਅਦ ਅਸੀਂ ਜਾਵਾਂਗੇ ਨਹੀਂ ਇੱਥੋਂ।
ਟੀਵੀ
ਟੀ ਵੀ ਵੀ ਸੀ, ਟੀ ਵੀ ਸੀ ਔਰ ਸਮਾਨ ਸੀ ਖਾਣ ਪੀਣ ਦਾ ਉਹਨਾਂ ਦਾ, ਬ- ਜਿਹੜਾ ਜੱਗ ਜੁੱਗ ਹੈ, ਹੋਰ ਐਫ ਆਰ ਪੀ ਜਿਹਦੇ ਵਿੱਚ ਰਹਿੰਦੇ ਸੀ, ਉਹ ਐਫ ਆਰ ਪੀ ਵੀ ਨਾਲ ਲਾਈ ਹੋਈ ਸੀ। ਐਫ ਆਰ ਪੀ ਹੁੰਦੀ ਹੈ, ਮੰਨ ਲਓ ਬਰਫ਼ ਦਾ ਕੋਈ ਅਸਰ ਨਹੀਂ ਉਹਦੇ ਉੱਤੇ। ਉਹ ਵੀ ਆਪਾਂ ਨੇ ਚੱਕ ਕੇ ਸਾਰਾ ਸਮਾਨ, ਜਦੋਂ ਵੀ ਯੂਨਿਟ 'ਚ ਹੁਣ ਕੋਈ ਕੰਮ ਹੁੰਦਾ ਹੈ, ਪ੍ਰੋਗਰਾਮ ਹੁੰਦਾ, ਤੇ ਉਹਦੇ 'ਚ ਲਾਇਆ ਜਾਂਦਾ ਪੂਰਾ ਸਮਾਨ।
ਜਦੋਂ ਡੈੱਡ ਬੋਡੀਆਂ ਤੁਸੀਂ ਉਹ ਸ਼ੇਰ ਖਾਂ ਹੋਰਾਂ ਦੀਆਂ ਨਾਲ ਲੈ ਆਏ ਸੀ?
ਨਾਲ ਲੈ ਕੇ ਦਿੱਲੀ ਤੱਕ ਉਹਨਾਂ ਦੀਆਂ ਡੈੱਡ ਬੋਡੀਆਂ। ਮੰਨ ਲਓ ਮੰਨ ਨਹੀਂ ਰਹੇ ਸੀ ਉਹ ਵੀ ਸਾਡੇ ਬੰਦੇ ਨਹੀਂ ਸੀ, ਪਰ ਉਹ ਜਦੋਂ ਦਿਖਾਏ ਉਹਨਾਂ ਦੀਆਂ ਉਹਨਾਂ ਦੀਆਂ ਜੇਬਾਂ 'ਚੋਂ ਚਿੱਠੀਆਂ ਮਿਲੀਆਂ ਸੀ ਉਹਨਾਂ ਦੀ ਉਹਨਾਂ ਦੇ ਨਾਂ ਦੀਆਂ।
ਪਾਕਿਸਤਾਨ ਦੀ ਫੌਜ ਸੀ ਜਾਂ ਘੁਸਪੈਠੀਏ ਸੀ?
ਉਹ ਪਾਕਿਸਤਾਨ ਦੀ ਫੌਜ ਹੀ ਸੀ ਮਿਲੀ ਹੋਈ, ਵਿੱਚ ਹੀ ਘੁਸਪੈਠੀਏ ਵੀ ਸੀ, ਪਾਕਿਸਤਾਨ ਦੀ ਫੌਜ ਵਿੱਚ ਸੀ ਉਹ।
ਤੁਹਾਡੇ ਫਿਰ ਟੋਟਲ ਕਿੰਨੇ ਜਵਾਨ ਤੁਹਾਡੀ ਯੂਨਿਟ ਦੇ ਹੋਏ? ਕਦੋਂ ਤੁਸੀਂ ਫਿਰ ਤਿਰੰਗਾ ਫਹਿਰਾਇਆ ਫਿਰ ਉੱਥੇ?
ਹਾਂ, ਸੱਤ ਜੁਲਾਈ ਨੂੰ ਆਪਾਂ ਨੇ ਝੰਡਾ ਜੋ ਟਾਈਗਰ ਹਿਲ 'ਤੇ ਲਹਿਰਾਤਾ ਸੀ, ਉਹਦੇ ਦੌਰਾਨ ਆਪਣੇ ਇੱਕ ਅਫਸਰ, ਚਾਰ ਜੇਸੀਓ, ਤੀਹ ਜਵਾਨ ਸ਼ਹੀਦ ਹੋਏ ਮੇਰੇ, ਔਰ ਸੱਠ ਪਰਸੈਂਟ ਯੂਨਿਟ ਜਿਹੜੀ ਉਹ ਕੈਜੂਅਲਟੀ, ਜਿੱਦਾਂ ਕਹਿ ਲਓ ਮੰਨ ਲਓ ਅੱਖ ਕਿਸੇ ਦੀ ਅੱਖ 'ਚ ਹੋਇਆ ਜਾਂ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਮੰਨ ਲਓ ਸੱਠ ਪਰਸੈਂਟ ਕੈਜੂਅਲਟੀ ਹੋਈ।
ਪਿੱਛੇ ਘਰੇ ਗੱਲ ਹੋ ਜਾਂਦੀ ਸੀ ਫਿਰ ਇੰਨੇ ਦੋ ਮਹੀਨਿਆਂ ਦੌਰਾਨ?
ਉੱਥੇ ਇੱਕ ਐਸ ਟੀ ਡੀ ਵਾਂਗੂ ਮੰਨ ਲਓ ਫੋਨ ਸੀ ਇੱਕ, ਜਿਹੜਾ ਉਹ ਗੱਲ ਕਰਾਉਂਦੇ ਸੀ, ਮੰਨ ਲਓ ਤਕਰੀਬਨ ਦੂਜੇ ਤੀਜੇ ਦਿਨ ਗੱਲ ਕਰਾ ਦਿੰਦੇ ਸੀ ਉਹ।